ਮੈਂ ਮਹਿਤਾਬ ਅਹਿਮਦ ਕਾਦਰੀ, ਪੰਜ ਪੀਰ ਦਰਬਾਰ Nawanshahr ਬੰਗਾ ਰੋਡ ਤੇ, ਜੋ ਕਿ ਸਾਲਾਨਾ ਜੋੜ ਮੇਲਾ ਹਰ ਇੱਕ ਸਾਲ ਦੇ ਤਰੀਕੇ ਨਾਲ ਜਿਹੜਾ ਮਨਾਇਆ ਜਾਂਦਾ ਹੈ ਬਾਬਾ ਫਾਰੂਕ ਅਲੀ ਕਾਦਰੀ ਦਾ, ਜੋ ਕਿ ਇਸ ਸਾਲ ਵੀ ਉਸੇ ਤਰੀਕੇ ਹੁੰਮ ਹੁਮਾ ਕੇ ਜਿਹੜਾ ਹੈਗਾ ਮਨਾਇਆ ਜਾ ਰਿਹਾ। ਤੇ ਅਸੀਂ ਪੂਰੀ ਸਾਧ ਸੰਗਤ ਨੂੰ ਬੇਨਤੀ ਕਰਦੇ ਹਾਂ ਤੇ 15 ਜੁਲਾਈ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਜੋ ਕਿ ਪੰਜਾਂ ਪੀਰਾਂ ਦਾ ਦਰਬਾਰ ਜਿਹੜਾ ਬੰਗਾ ਰੋਡ ਤੇ ਹੈਗਾ, ਤੇ ਉੱਥੇ ਜਿਹੜਾ ਆਪਣਾ ਬਾਬਾ ਫਾਰੂਕ ਅਲੀ ਕਾਦਰੀ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈਗਾ। ਤੇ ਪੰਜ ਪੀਰ ਪੰਜਾਂ ਪੀਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਾਰੇ ਬਾਕੀ ਮਹਾਂਪੁਰਸ਼ ਜਿਹੜੇ ਪਹੁੰਚ ਰਹੇ ਨੇ ਵੱਖ ਵੱਖ ਦੇ, ਕਵਾਲ ਪਾਰਟੀ ਪਹੁੰਚ ਰਹੀ, ਨਕਲਾਂ ਵੀ ਹੋਣਗੀਆਂ। ਸਾਰਿਆਂ ਨੂੰ ਲੱਖ
ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਬਾਬਾ ਜੀ?
ਰਾਜਨ ਅਲੀ, ਸ਼ੌਕਤ ਮਤੋਈ ਤੇ ਜੱਸੀ ਨਕਾਲ ਪਾਰਟੀ, ਜੋ ਕਿ ਕੱਲ ਰਾਤ ਨੂੰ ਪਹੁੰਚ ਰਹੇ ਸਾਰੇ।
ਕੱਲ ਕਿੰਨੇ ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਏਗਾ ਬਾਬਾ ਜੀ?
ਇਹ 8 ਵਜੇ ਤੋਂ ਚਾਲੂ ਹੋ ਜਾਏਗਾ।
ਜੀ।